ਹੀ ਨਹੀਂ, ਨਿਤਨੇਮ ਕਰਦਾ ਹੀ ਨਹੀਂ, ਕਦੇ ਜਪਜੀ ਸਾਹਿਬ ਜੀ ਵੀ ਨਹੀਂ ਪੜ੍ਹਿਆ, ਮੁਖੋਂ ਕਦੇ ਵਾਹਿਗੁਰੂ ਵੀ ਨਾ ਬੋਲੇ ਤੇ ਭੇਖ ਬਣਾ ਕੇ ਰੱਖ ਲਵੇ, ਫਿਰ ਪ੍ਰਵਾਨ ਨਹੀਂ। ਸਤਿਗੁਰੂ ਜੀ ਬਚਨ ਕਰਨਾ ਕਰਦੇ ਨੇ, ਸਿੱਖ ਪਿਆਰਾ ਨਾਹੇ ਮਮ ਰਹਿਤ ਪਿਆਰੀ ਆਹੇ। ਸਾਨੂੰ ਰਹਿਤ ਪਿਆਰੀ ਏ, ਸਿੱਖ ਸਰੀਰ ਦਾ ਕੀ ਕਰਨਾ ਹੈ? ਪੰਜ ਤੱਤਾਂ ਦੇ ਪੁਤਲੇ ਤੇ ਸਭਨਾਂ ਦੇ ਇੱਕੋ ਜਿਹੇ ਹੀ ਨੇ। ਜੇ ਹਿੰਦੂ ਆਪਣੇ ਧਰਮ ਵਿੱਚ ਪੱਕਾ ਨਹੀਂ ਤੇ ਹਿੰਦੂ ਪ੍ਰਵਾਨ ਨਹੀਂ, ਮੁਸਲਮਾਨ ਪੱਕਾ ਨਹੀਂ ਤੇ ਮੁਸਲਮਾਨ ਪ੍ਰਵਾਨ ਨਹੀਂ, ਤੇ ਜੇ ਸਿੱਖ ਮਰਿਆਦਾ ਵਿੱਚ ਪੱਕਾ ਨਹੀਂ ਤੇ ਫਿਰ ਸਿੱਖ ਵੀ ਪ੍ਰਵਾਨ ਨਹੀਂ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨੇ, ਨਾਨਕ ਨਾਉ ਮਿਲੈ ਵਡਿਆਈ। ਹਜ਼ੂਰ ਫਰਮਾਉਂਦੇ ਨੇ, ਭਾਈ ਭਾਵੇਂ ਹਿੰਦੂ ਹੋਵੇ, ਭਾਵੇਂ ਮੁਸਲਮ ਹੋਵੇ ਤੇ ਭਾਵੇਂ ਸਿੱਖ ਹੋਵੇ, ਭਾਵੇਂ ਦੁਨੀਆ ਦੇ ਸਾਰੇ ਧਰਮਾਂ ਚੋਂ ਕੋਈ ਵੀ ਇਨਸਾਨ ਹੋਵੇ, ਪ੍ਰਵਾਨ ਉਹ ਹੈ ਜਿਸ ਨੂੰ ਨਾਮ ਜਪਣੇ ਦੀ ਵਡਿਆਈ ਮਿਲਦੀ ਏ, ਜਿਸ ਨੂੰ ਵਾਹਿਗੁਰੂ ਜੀ ਨੇ ਅੰਮ੍ਰਿਤ ਨਾਮ ਜਪਣੇ ਦੀ ਵਡਿਆਈ ਦਿੱਤੀ ਏ, ਜੋ ਜਪਦਾ ਹੈ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ